माननीय डिप्टी कमिश्नर के हुक्मों का उड़ाया जा रहा है मजाक। धड़ल्ले से और बेफिक्र होकर भरे बाजार में बिक रहे हैं पटाखे। आज शिवसेना उद्धव बालासाहब ठाकरे के संगठन मंत्री रामपाल शर्मा की देखरेख में एक विशेष वार्ता करते हुए कहा कि एक ज्ञापन डिप्टी कमिश्नर साहब को दिया गया है, जिसमें जिला होशियारपुर के सभी शहरों में त्योहारों के दिनों में हिंदू देवी देवताओं के लगे हुए पटाखे और माननीय डिप्टी कमिश्नर साहब द्वारा निर्धारित स्थान पर ही बेची जाए पटाखे, सिर्फ हुक्मों तक ही सीमित रहेगी। रामपाल शर्मा ने कहा कि शहर मुकेरिया और होशियारपुर में धड़ल्ले से और बेफिक्र होकर मुनाफाखोरी पटाखे बेच रहे हैं और ये खतरे की घंटी पता नहीं कब चिंगारी एक बड़ा विकराल रूप धारण कर जाए, क्योंकि बड़े बाजार में पटाखे के रेडियो रेडियो और जो मुनाफाखोरी जिन्होंने पटाखे की डंपिंग की हुई है, जिनके पास कोई भी लाइसेंस नहीं है और कोई भी बिल नहीं है, उन पर कड़ी से कड़ी कार्रवाई हो। शिवसेना उद्धव बालासाहब ठाकरे लोगों की सुरक्षा के लिए आपके आगे निवेदन करती है कि इन पर कड़े से कड़े कार्रवाई हो और जो ये पटाखे खुलेआम बेच रहे हैं वो निश्चित स्थान पर बेचे जाएं। इसके साथ ही साथ हिंदू देवी देवताओं के लगे हुए पटाखे ना ही दुकानदार बेचे और ना ही लोग खरीदे, क्योंकि इससे हिंदू भावना को ठेस पहुंचती है। मौके पर सीनियर अध्यक्ष पंडित किशन चंद, जिला सीनियर सचिव सुशील कुमार, निर्मल सिंह टोनी आदि उपस्थित हुए।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼ਿਵ ਸੈਨਾ। ਅੱਜ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ, ਅੱਜ ਮੁਕੇਰੀਆਂ ਸਾਡੇ ਸੀਨੀਅਰ ਜਿਹੜੇ ਜ਼ਿਲ੍ਹੇ ਦੇ ਸਾਡੇ ਸੀਨੀਅਰ ਸੈਕਟਰੀ ਨੇ ਪਾਰਟੀ ਦੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਡੇ ਸੁਸ਼ੀਲ ਕੁਮਾਰ ਜੀ ਜਿਹੜੇ ਉਹਨਾਂ ਦੀ ਦੇਖ ਰੇਖ ਵਿੱਚ ਹੋਈ ਆ। ਅੱਜ ਸਾਡੇ ਵਿੱਚ ਪੰਡਿਤ ਕਿਸ਼ਨ ਚੰਦ ਜੀ ਸੀਨੀਅਰ ਅਧਿਅਕਸ਼ ਔਰ ਨਿਰਮਲ ਜੀ ਔਰ ਸਾਡੇ ਟੋਨੀ ਜੀ। ਅੱਜ ਦਾ ਜਿਹੜਾ ਮੇਨ ਵਿਸ਼ੇ ਆ, ਕਿਉਂਕਿ ਜੋ ਤਿਉਹਾਰਾਂ ਦਾ ਸਮੇਂ ਆ ਔਰ ਤਿਉਹਾਰਾਂ ਦੇ ਵਿੱਚ ਅਸੀਂ ਅੱਜ ਦੋ ਵਿਸ਼ਿਆਂ ਤੇ ਗੱਲ ਕਰਨ ਜਾ ਰਹੇ ਹਾਂ। ਉਹਦਾ ਅਸੀਂ ਇੱਕ ਗਿਆਪਨ ਐਸਡੀਐਮ ਸਾਹਿਬ ਨੂੰ ਵੀ ਦਿੱਤਾ ਆ ਔਰ ਅਸੀਂ ਇਹ ਬਾਰ-ਬਾਰ ਪਿਛਲੇ ਸਾਲਾਂ 'ਚ ਵੀ ਚਿੰਤਾ ਵਿਅਕਤ ਕੀਤੀ ਔਰ ਇਸ ਵਾਰ ਵੀ ਅਸੀਂ ਇੱਕ ਐਸਡੀਐਮ ਸਾਹਿਬ ਨੂੰ ਗਿਆਪਨ ਦਿੱਤਾ ਆ, ਜਿਹਦੇ ਵਿੱਚ ਅਸੀਂ ਇਹ ਗੱਲ ਕੀਤੀ ਹੈ ਕਿ ਜਿਹੜੇ ਪਟਾਕੇ ਨੇ ਹਿੰਦੂ ਦੇਵੀ ਦੇਵਤਿਆਂ ਦੇ ਲੱਗੇ ਹੋਏ ਪਟਾਕੇ ਆ, ਇਹ ਵਰਜਿਤ ਹੋਣੇ ਚਾਹੀਦੇ ਆ, ਬੰਦ ਹੋਣੇ ਚਾਹੀਦੇ ਆ ਔਰ ਇਹਨਾਂ ਦੀ ਜਿਹੜੀ ਖਰੀਦ ਹੈ ਉਹ ਬਿਲਕੁਲ ਬੰਦ ਹੋਣੀ ਚਾਹੀਦੀ, ਨਾ ਹੀ ਕੋਈ ਜਿਹੜੇ ਪਟਾਕੇ ਇਹ ਵੇਚੇ ਔਰ ਨਾ ਹੀ ਖਰੀਦੇ। ਦੂਸਰੀ ਗੱਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ, ਜੋ ਅਸੀਂ ਰਿਟਨ ਦੇ ਵਿੱਚ ਵੀ ਦਿੱਤਾ ਆ, ਕਿ ਜਿਹੜੇ ਪਟਾਕੇ ਆ ਮਾਨਨੀय ਆਦਰਨੀय ਡਿਪਟੀ ਕਮਿਸ਼ਨਰ ਸਾਹਿਬ ਆਸ਼ਿਕਾ ਜੈਨ ਜੀ ਦੇ ਜੋ ਨਿਰਧਾਰਿਤ ਕੀਤੇ ਹੋਏ ਆ, ਉਸੇ ਸਥਾਨਾਂ ਦੇ ਉੱਤੇ ਪਟਾਕੇ ਜਿਹੜੇ ਵੇਚੇ ਜਾਣ, ਕਿਉਂਕਿ ਅਸੀਂ ਦੇਖਿਆ ਆ ਕਿ ਪੂਰੇ ਬਾਜ਼ਾਰ ਦੇ ਵਿੱਚ ਮੁਕੇਰੀਆਂ ਦੇ ਵਿੱਚ ਲਗਭਗ ਲਗਭਗ ਪੰਜਾਹ ਪਰਸੈਂਟ ਦੁਕਾਨਦਾਰ ਜਿਹੜੇ ਹੈਗੇ ਆ ਬੇਧੜਕ ਪਟਾਕੇ ਵੇਚ ਰਹੇ ਆ ਔਰ ਮੁਕੇਰੀਆਂ ਨਹੀਂ, ਦਸੂਆ, ਟਾਂਡੇ, ਹਰ ਇੱਕ ਜਗ੍ਹਾ ਤੇ ਇਸੇ ਤਰ੍ਹਾਂ ਹੀ ਵਪਾਰੀ ਜਿਹੜਾ ਹੈਗਾ ਆ, ਜਿਹੜੇ ਮੁਨਾਫਾਖੋਰੀ ਲੋਕ ਨੇ ਜਿਹੜੇ ਆ, ਉਹ ਖਤਰੇ ਜਿਹੜਾ ਆ ਉਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ। ਜਿਹੜਾ ਅਸੀਂ ਮੁਕੇਰੀਆਂ ਬਾਜ਼ਾਰ ਹੈ, ਅਸੀਂ ਐਸਡੀਐਮ ਸਾਹਿਬ ਮੁਕੇਰੀਆਂ ਨੂੰ ਵੀ ਬੇਨਤੀ ਕਰਦੇ ਹਾਂ ਔਰ ਡੀਐਸਪੀ ਸਾਹਿਬ ਮੁਕੇਰੀਆਂ ਨੂੰ ਵੀ ਬੇਨਤੀ ਕਰਦੇ ਹਾਂ, ਐਸਐਸਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੀਵਾਲੀ ਤੋਂ ਆਉਣ ਤੋਂ ਪਹਿਲੇ ਪਹਿਲੇ ਕੋਈ ਖਤਰਾ ਜਾਂ ਕੋਈ ਚਿੰਗਾਰੀ ਜਿਹੜਾ ਆ ਉਹ ਵਿਕਰਾਲ ਰੂਪ ਧਾਰਨ ਨਾ ਕਰ ਜੇ, ਕਿਉਂਕਿ ਜਿਹੜਾ ਆਵਾਜਾਈ ਹੈਗੀ ਆ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਰਸ਼ ਬਹੁਤ ਆ ਬਾਜ਼ਾਰਾਂ 'ਚ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਪਟਾਕੇ ਨੇ ਉਹ ਨਿਰਧਾਰਿਤ ਸਥਾਨ ਤੇ ਹੀ ਔਰ ਮਾਨਯ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਏ। ਅਸੀਂ ਹੁਣ ਦੀ ਪ੍ਰੈਜ਼ੈਂਟ ਦੀ ਗੱਲ ਕਰ ਲਈਏ ਤੇ ਪਟਾਕੇ ਦੀ ਜਿਹੜੀ ਵਿਕਰੀ ਹੈਗੀ ਆ ਜਾਂ ਪਟਾਕਿਆਂ ਦੇ ਜਿਹੜੇ ਸਟਾਲ ਆ, ਹੁਣ ਵੀ ਬੇਧੜਕ ਲੱਗੇ ਹੋਏ ਆ ਮੁਕੇਰੀਆਂ ਦੇ ਵਿੱਚ। ਅਸੀਂ ਅੰਤ ਦੇ ਵਿੱਚ ਇਹੀ ਕਵਾਂਗੇ ਕਿ ਜਿਹੜੀ ਪਟਾਕਿਆਂ ਦੀ ਵਿਕਰੀ ਹੈਗੀ ਆ ਉਹ ਸ਼ਹਿਰ ਦੇ ਵਿੱਚ ਨਾ ਹੋਵੇ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੀ ਆਵਾਜਾਈ ਆ ਔਰ ਲੋਕ ਆ, ਇਹ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਔਰ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਮਾਨਨੀय ਐਸਡੀਐਮ ਸਾਹਿਬ ਨੂੰ ਵੀ ਕਿ ਜਿਹੜੀ ਪਟਾਕਿਆਂ ਦੀ ਜਿਹੜੀ ਵਿਕਰੀ ਆ ਨਿਰਧਾਰਿਤ ਸਥਾਨਾਂ ਤੇ ਕੀਤੀ ਜਾਏ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਜੈ ਜੈ ਸ਼੍ਰੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਜੈ ਸ਼੍ਰੀ ਜੈ ਸ਼੍ਰੀ ਰਾਮ।
ਜੈ।